ਮੈਂ ਉਹਨਾਂ ਦੀ ਜਿਹੜੀ ਗੱਲਾਂ ਨੇ ਉਹ ਪ੍ਰਵਾਨ ਕਰਦੇ ਹੋਏ ਕਹਿੰਦੇ ਵਾਪਸ ਲਵੋ ਅਸੀਂ ਕਹਿੰਦੇ ਨਹੀਂ ਜੀ ਵਾਪਸ ਨਹੀਂ ਲੈਣਾ ਉਸ ਦਿਨ ਤੋਂ ਡਿਫਰੈਂਸਿਏਸ਼ਨਰੀ ਜਿਹੜੇ ਉਹ ਤੁਹਾਡੇ ਸਾਹਮਣੇ ਆ ਗਏ ਮੇਰੇ ਬਜ਼ੁਰਗ ਸਾਰਥੀ ਸਿੰਘ ਟੀਮਾ ਸਰੰਦ ਹਲਕੇ ਤੋਂ 4 ਵਰੀ ਐਮਐਲਏ ਬੜੇ ਆ ਬਾਈ ਚ ਮੈਨੂੰ ਭੇਜਤਾ ਉਥੇ ਸਰਦਾਰ ਦਾਰ ਸਿੰਘ ਪੱਟੀ ਇੱਥੇ ਹੋਣਗੇ ਉਹਨਾਂ ਦੀ ਟਿਕਟ ਕੱਟਤੀ ਮੈਂ ਜੀ ਪੱਟੀ ਸਾਹਿਬ ਨੇ ਬਾਈ ਸਾਹਿਬ ਸੇਵਾ ਕੀਤੀ ਉਥੇ ਟਿਕਟ ਕੱਟਤੀ ਕਹਿੰਦੇ ਨਹੀਂ ਮੈਂ ਉਹਨਾਂ ਨੂੰ ਜਵਾਬ ਦੇਦਾ ਯੂ ਗੋ ਹੈ ਇਕਦਮ 4 ਦਿਨਾਂ ਚ ਗੋ ਹੈਡ 22 ਸਾਲ ਤੋਂ ਬਾਅਦ ਕਿਵੇਂ ਕਰ ਲੋਗੇ ਲੋਕਾਂ ਦੇ ਮਨਾਂ ਚ ਬਰਗਾੜੀ ਬੇਬਲ ਕਲਾ ਇਹ ਸਾਰੀਆਂ ਗੱਲਾਂ ਸੀ ਕਿਉਂਕਿ ਗੁਰੂਗ੍ਰਾਮ ਸਾਹਿਬ ਜੀ ਉੱਥੇ ਬੇਦਬੀ ਹੋਈ ਪੱਤਰੇ ਨਾਲੀਆਂ ਚ ਰੋਏ ਗਏ ਨਹੀਂ ਲੋਕਾਂ ਨੇ ਸੈਕਟਰ ਹੀ ਕੀਤਾ ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਪਿਆ ਪਰ ਉਸ ਤੋਂ ਬਾਅਦ ਚ ਵੀ ਅੱਜ ਦੇਖ ਲਓ ਦੋਸਬਦਰ ਵਾਲਾ ਫੈਸਲਾ ਸੋ ਅਜੇ ਵੀ ਮੈਂ ਅਪੀਲ ਕਰਦਾ ਪਾਰਟੀ ਪ੍ਰਧਾਨ ਨੂੰ ਸ਼੍ਰੀ ਸੁਭਿੰਦਰ ਸਿੰਘ ਬਾਦਲ ਨੂੰ ਵੀ ਪਾਰਟੀ ਨੂੰ ਆਪਾਂ ਜਿਸ ਮਕਸਦ ਲਈ ਆਪਣੇ ਬਜ਼ੁਰਗਾਂ ਨੇ ਬਣਾਇਆ ਸੀ ਉਹ ਤੇ ਆਪਾਂ ਪੂਰੇ ਉਤਰੀਏ ਔਰ ਪਾਰਟੀ ਨੂੰ ਟਾਈਮ ਦੋ ਕੋਈ ਪ੍ਰਧਾਨ ਨਵਾਂ ਦੋ ਪਾਰਟੀ ਦੇ ਵਿੱਚ 50 ਵਾਰੀ ਚੀਜ਼ਾਂ ਡਿਸਕਸ ਹੋਈਆਂ ਝੂਦਾ ਕਮੇਟੀ ਬਣੀ ਉਹਦੀਆਂ ਵੀ ਜਿਹੜੀਆਂ ਪਲਟਿਕਸ ਨੇ ਉਹ ਲਾਗੂ ਨਹੀਂ ਕੀਤੀਆਂ ਉਹ ਵੀ ਰੋਲ ਕੇ ਰੱਖਦੀਆਂ ਉਹਦੇ ਮੁਤਾਬਕ ਜੇ ਆਪਾਂ ਚੱਲਦੇ ਮੈਨੂੰ ਸਮਝਦਾ ਵੀ ਕਾਦੀਦਲ ਕਾਮਯਾਬ ਹੋ ਸਕਦਾ ਸੀ ਸੋ ਅੱਜ ਅਖੀਰ ਚ ਸੋਨੇ ਆਪਣਾ ਬੀਜੇਪੀ ਦੀਆਂ ਜਿਹੜੀਆਂ ਪਾਲਿਸਿਸ ਨੇ ਇਹ ਵਧੀਆ ਲੱਗੀਆਂ ਮੈਂ ਅਸ਼ਵਨੀ ਜੀ ਨੂੰ ਮਿਲਿਆ ਬਿੱਟੂ ਜੀ ਨਾਲ ਲਗਾਤਾਰ ਸੰਪਰਕ ਚੱਲ ਰਿਹਾ ਸੀ ਪਿੱਛੋਂ ਕਾਫੀ ਦੇਰ ਤੋਂ ਸਿਆਣੀ ਸਾਹਿਬ ਨਾਲ ਸਰਾਂ ਸਾਹਿਬ ਬੈਠੇ ਨੇ ਗਿਲਸਾ ਸਾਹਿਬ ਬੈਠੇ ਨੇ ਮੈਨੂੰ ਯਾਦ ਆ ਜਿੱਦਾਂ ਗਿਲਸਾ ਸਾਹਿਬ ਨੇ ਜੁਆਇਨ ਕੀਤਾ ਜਿਸ ਹਾਵਨਾ ਬੀਜੇਪੀ ਨੇ ਸਾਥ ਦਿੱਤਾ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਉਹ ਇੱਕ ਜਿਹੜਾ ਮੈਸੇਜ ਗਿਆ ਹੈ ਨਾ ਪੰਜਾਬ ਦੇ ਵਿੱਚ ਉਹ ਬਹੁਤ ਵਧੀਆ ਮੈਸੇਜ ਗਿਆ ਵੀ ਪਾਰਟੀ ਖੜਦੀ ਆ ਸੋ ਅੱਜ ਲਾਸਟ ਵਿੱਚ ਜੇ ਆਪਾਂ ਮर्यादा ਦੀ ਗੱਲ ਕਰੀਏ ਸਿੱਖ ਕੌਮ ਦੀ ਗੱਲ ਕਰੀਏ ਮੈਂ ਸਭ ਦਾ ਵੀ ਬੀਜੇਪੀ ਦੀ ਹੈ ਜਿਹੜੀਆਂ ਪਾਲਿਸੀਸ ਦੇ 18 ਦੇ ਕਰੀਬ ਜਿਹੜੀਆਂ ਪਿਛਲੇ ਦਿਨਾਂ ਵਿੱਚ ਕੁਝ ਸਾਲਾਂ ਵਿੱਚ ਬੀਜੇਪੀ ਦੇ ਜਿਵੇਂ ਅਫਗਾਨਿਸਤਾਨ ਤੋਂ ਵੀੜਾ ਦੀ ਵੇਦ ਵੀ ਹੋਈ ਉਹ ਲਿਆ ਦੀਆਂ 318 ਦੇ ਕਰੀਬ ਜਿਹੜੀ ਬਲੈਕ ਸੂਚੀ ਸੀ ਉਹਨਾਂ ਨੂੰ ਹਟਾਇਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿੱਥੇ ਵਡਕ ਦਿੱਤਾ ਗਿਆ ਸੀ ਕਾਲਾ ਲਖੇਤੇ ਉੱਥੇ ਬੈਠ ਕੇ ਇੱਕ ਜਿਹੜਾ ਕੀਰਤਨ ਦਰਬਾਰ ਹੈ ਉਹ ਕੀਤਾ ਗਿਆ ਉਸੇ ਸਟੇਟ ਤੇ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਜੀਐਸਟੀ ਲੰਗਰ ਦੇ ਵਿੱਚ ਅੱਜ ਗੁਰੂ ਰਵੰਦਾਸ ਜੀ ਦਾ ਲੰਗਰ ਹੈ ਦਰਬਾਰ ਸਾਹਿਬ ਦੇ ਵਿੱਚ ਉੱਚੀ GST ਦੀਗੀ ਫਿਰ ਛੂਣੀ ਕਮੇਟੀ ਕੋਲ ਜਿਹੜਾ ਫੰਡ ਆ ਰਿਹਾ ਹੈ FC FA ਦੇ ਅਧੀਨ ਉਹ ਅਰਬਾਂ ਖਰਬਾਂ ਰੁਪਈਆ ਹੈ ਉਹਦਾ ਜਿਹੜਾ ਆਨਲਾਈਨ ਚੈਨਲ ਹੈ ਉਹ ਸੈਂਟਰ ਕੋਲੋਂ ਚਲਾਇਆ ਸੋ ਇਦਾਂ ਦੀਆਂ ਚੀਜ਼ਾਂ ਨੇ ਮੈਂ ਸਮਝਦਾ ਵੀ ਅੱਜ BJP ਪੰਥਕ ਜ਼ਿਆਦਾ ਅਕਾਲੀ ਦਲ ਨਾਲੋਂ ਸੋ ਇਹਨਾਂ ਚੀਜ਼ਾਂ ਨੂੰ ਵਿਚਾਰਦੇ ਹੋਏ ਪਾਲਿਸੀਸ ਨੂੰ ਦੇਖਦੇ ਹੋਏ ਮੈਂ ਜੀ ਛੋਟਾ ਜਿਹਾ ਐਗਜ਼ਾਮਪਲ ਦਦਾਂ ਸਰਾਲ ਸਾਹਿਬ ਬੈਠੇ ਗੱਲਸਾ ਬੈਠੇ ਆ ਅਸੀਂ ਜਿੱਦਣ ਪਹਿਲੇ ਦਿਨ ਮੀਟਿੰਗ ਕੀਤੀ ਉਦੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਗੱਲ ਆਈ ਸਾਧ ਦਦਾਰ ਸਿੰਘ ਪੱਟੀ ਦੀ ਮੈਂ ਜੀ ਮੇਰੇ ਵਧੀਆ ਸਬੰਧ ਨੇ ਤੇ ਸਿਹਦਾਰੀ ਵੀ ਹੈ ਇਹਨੂੰ ਕੋਈ ਤਰਾਜ ਦੀ ਪਰ ਪਿਛਲੇ ਇਲੈਕਸ਼ਨ ਸੰਭੀਰ ਨੇ ਸਾਨੂੰ ਆਪਸ ਚ ਲੜਾਤੀ ਉਸ ਚੀਜ਼ ਦਾ ਗਿਲਾ ਵੀ ਹੈ ਉਹਨਾਂ ਦੇ ਬੰਚ ਵੀ ਹੋਣਾ ਮੇਰੇ ਵੀ ਆ ਮੈਨੂੰ ਟਿਕਟ ਮਿਲੀ ਉਹ ਖੜ ਕੇ ਇਹਨੇ ਕੋਈ ਗੱਲ ਮੈਂ ਬਿਲਕੁਲ ਕੋਈ ਗੱਲ ਨਹੀਂ ਮੈਂ ਅਮੀਜੇ ਇਟਲੀ ਪਾਰਟੀ ਦੇ ਕਹਨ ਤੇ ਪੱਟੀ ਸਾਹਿਬ ਦੇ ਘਰ ਗਿਆ ਜਫੀ ਭਾਈ ਔਰ ਕਿਹਾ ਵੀ ਅੱਜ ਤੋਂ ਬਾਅਦ ਨਵਾਂ ਟਾਈਮ ਨਵਾਂ ਜਿਹੜਾ ਇੱਕ ਹਦਾਏ ਆਪਾਂ ਉਹ ਬੀਜੇਪੀ ਦੇ ਵਾਸਤੇ ਜ਼ਿਲ੍ਹੇ ਵਿੱਚ ਚਲਾਉਣਾ ਔਰ ਅਸੀਂ ਇਕੱਠੇ ਲੜ ਕੇ ਚੱਲ ਪਏ ਜੇਹੀ ਗੱਲ ਸੁਭੀਰ ਸਿੰਘ ਬਾਦਲ ਕੋਲ ਉਹਦੀ ਉਹਨੇ ਮੈਨੂੰ ਥਾਪੀ ਦੇ ਜੁਰੀ ਸੀ ਪੱਟੀ ਕਿੱਥੇ ਆ ਉਹਨੇ ਕਿਹਾ ਮੈਂ ਕਹਣਾ ਸੀ ਸਰਾਂਦਾ ਚੱਲ ਸਰਾਂਦਾ ਪਰਾਣਾ ਕਿੱਥੇ ਆ ਚੱਲ ਵੀ ਤੂੰ ਬਲੋ ਇਦਾਂ 6-6 ਸੱਸਾ ਕੈਂਡੀਡੇਟਾਂ ਨੂੰ ਥਾਪੀਆਂ ਦਿੱਤੀਆਂ ਗਈਆਂ ਪਾਰਟੀ ਇਹ ਜੇ ਤੁਸੀਂ ਦੇਖਿਓ ਉਹਨਾਂ ਦੇ ਨਾਲ ਜਭੰਦਾ ਕੀ ਹੈ ਸੋ ਤੁਹਾਡੇ ਵੱਲੋਂ ਕੋਈ ਗੱਲ ਕੋਈ ਪਹਿਲੇ ਹੁਣ ਮੈਂ ਬਿੱਟੂ ਜੀ ਨੂੰ ਕਹੂੰਗਾ ਕਿ ਉਹ ਸ਼ੇਅਰ ਕਰਨ ਬਾਅਦ ਚ ਪਾ ਚੀਮਾ ਜੀ ਦੇ ਬਿੱਟੂ ਜੀ ਨੂੰ ਜੁਆਇੰਟ ਕੁਐਸਚਨ ਲਾ ਦਿੰਦਾ ਬਿੱਟੂ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਲਈ ਸਾਰੇਆਂ ਲਈ ਇਹ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਵੀ ਅੱਜ ਜਿਹੜਾ ਪਰਿਵਾਰ ਆ ਸਾਡਾ ਉਹ ਪਰਿਵਾਰ 'ਚ ਬਹੁਤ ਵੱਡਾ ਜਿਹੜਾ ਵਾਧਾ ਹੋਇਆ ਇਹ ਸਰਦਾਰ ਹੰਦੀਰ ਸਿੰਘ ਜੀ ਇਹ ਪਰਿਵਾਰ ਆ ਜਿਹੜਾ ਇਹ ਪਰਿਵਾਰ ਪੱਟੀ ਸਾਹਿਬ ਆਓ ਇੱਧਰ ਆਓ ਦੇਖੋ ਤੇ ਉਹ 50 ਸਾਲ ਐਸਜੀਪੀਸੀ ਮੈਂਬਰ ਰਹੇ ਇਹ ਕੋਈ ਛੋਟੀ ਗੱਲ ਇਹਦਾ ਮਤਲਬ ਕਿੱਡੀ ਡੂੰਗੀ ਜਣਾ ਜਿਹੜੀਆਂ ਉਹ ਸਿੱਖੀ ਚ ਖਾਲਸਾ ਪੰਥ ਚ ਉਹਨਾਂ ਦੀਆਂ ਸੀਗੀਆਂ ਤੇ ਇਹ ਐਵੇਂ ਹੀ ਤਾਂ ਬਣਦੀਆਂ ਨਹੀਂ ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਉਹਨਾਂ ਦਾ ਅਖੀਰਲੀ ਜਿਹੜੀ ਇਲੈਕਸ਼ਨ ਸੀ ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਸੀ ਤੁਸੀਂ ਅੰਦਾਜ਼ਾ ਲਾਓ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਉਦੋਂ ਬਾਅਦ ਪੋਲਿਟਿਕਸ ਦੇ ਵਿੱਚ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਆਪਣੀ ਦੇਖੋ ਇਹ ਪਰਿਵਾਰ ਇਹ ਪਰਿਵਾਰ ਵੀ ਬਾਦਲ ਸਾਹਿਬ ਹੋਏ ਤਲਵੰਡੀ ਸਾਹਿਬ ਹੋਏ ਤੋੜਾ ਸਾਹਿਬ ਹੋਏ ਇਹ ਪਰਿਵਾਰ ਵੀ ਉਹ ਬਰਾਬਰ ਦੇ ਪਰਿਵਾਰ ਚ ਜੀਮਾ ਪਰਿਵਾਰ ਮੈਂ ਐਮੀ ਨਹੀਂ ਕਹਿੰਦਾ ਸਾਡੀ ਇਹਨਾਂ ਦੇ ਰਿਸ਼ਤੇਦਾਰ ਗੜੇਪੋ ਸਾਡੇ ਬਾਬਾ ਜੀ ਜਲੰਧਰ ਕੈਂਟ ਦੀ ਮੈਂ ਗੱਲ ਕਰ ਰਿਹਾ ਇਹ ਸਰਦਾਰ ਬਿਨ ਸਿੰਘ ਜੀ ਜਦੋਂ ਮੁੱਖ ਮੰਤਰੀ ਸੀ ਉਦੋਂ ਪਹਿਲਾਂ ਵੀ ਉਹਨਾਂ ਦੇ ਨਾਲ ਐਮ ਐਲ ਏ ਰਹੇ ਉਦੋਂ ਬਾਅਦ ਵੀ ਸਾਡਾ ਰਿਸ਼ਤਾ ਇਸੇ ਤਰੀਕੇ ਨਾਲ ਆ ਰਿਹਾ ਆ ਜੋ ਬਾਬਾ ਜੀ ਟੀਮਾ ਪਰਿਵਾਰ ਉਹ ਨਹੀਂ ਰਿਹਾ ਪਰ ਇਹਨਾਂ ਦੇ ਲਗਾਤਾਰ ਪਿਛਲੇ ਜਿਵੇਂ ਇਹਨਾਂ ਨੇ ਕਿਹਾ ਨਾ ਪਾਰਟੀ ਦਾ ਫਰਕ ਬਹੁਤ ਲਗਾਤਾਰ ਸਾਡੀ ਗੱਲ ਜੁਆਇਨਿੰਗ ਦੀ ਹੋ ਰਹੀ ਸੀ ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਸੀ ਵੀ ਇੱਕ ਇੱਕ ਪਾਰਟੀ ਦਾ ਬੰਦਾ ਜਿਹੜਾ ਚਾਹੇ ਮਹਾ ਮੰਤਰੀ ਨੇ ਚਾਹੇ ਜਨਰਲ ਸੈਕਟਰੀ ਨੇ ਚਾਹੇ ਸਾਡੀ ਸਟੇਟ ਦੀ ਬੀਜੇਪੀ ਆ ਉਹ ਸਾਰੇ ਟੈਸਟਾਂ ਜੋ ਪਾਸ ਹੋ ਕੇ ਜੁਆਇਨ ਕਰਨਾ ਐਮੀ ਨਹੀਂ ਕਿਉਂਕਿ ਜ਼ਿੰਮੇਵਾਰੀ ਉਰੇ ਕਿਸੇ ਕੱਲੀ ਦੀ ਨਹੀਂ ਕਿ ਵੀ ਜਮੇਕਿਆ ਵੀ ਇਹ ਕੱਲਾ ਚਿਹਰਾ ਕਿਸੇ ਨੇ ਲੈ ਲਿਆ ਤਾਂ ਪੂਰੇ ਬੀਜੇਪੀ ਚ ਇਕੱਠੀ ਜ਼ਿੰਮੇਵਾਰੀ ਲਈ ਜਾਂਦੀ ਹੈ ਨਾਲ ਸਾਡੇ ਪੱਟੀ ਸਾਹਿਬ ਬੈਠੇ ਆ ਜਿਵੇਂ ਦੱਸਿਆ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਨੇ ਗੱਲ ਕਹੀ ਵੀ ਆਪਸ ਵਿੱਚ ਹੀ ਇਲੈਕਸ਼ਨਾਂ ਲੜਾਤਾ ਇਸ ਤਰੀਕੇ ਦਾ ਦੇਖੋ ਏਡੇ بڑے ਰਿਸ਼ਤੇਦਾਰੀਆਂ ਹੋਣ ਏਡੇ ਪਰਿਵਾਰ ਹੋਣ ਇੰਨਾ ਸਮਾਂ ਲਾਇਆ ਹੋਵੇ ਤੇ ਤੁਸੀਂ ਬਰਾਬਰ ਖੜੇ ਕਰ ਦੋ ਕਿਹੜੀ ਸਿਆਣਪ ਪਰ ਇਹ ਕੰਮ ਬੀਜੇਪੀ ਨਹੀਂ ਕਰਦੀ ਤੇ ਖੁਸ਼ੀ ਦੀ ਗੱਲ ਇਹ ਆ ਨਾਲ ਜਿਵੇਂ ਗਿੱਲ ਸਾਹਿਬ ਬੈਠੇ ਆ ਸਾਡੇ ਫਤੇਗੜ ਸਾਹਿਬ ਤੋਂ ਬੀਜੇਪੀ ਦੇ ਪਾਰਟੀ ਦੇ ਕੈਂਡੀਡੇਟ ਗੇਜਾਰਾਮ ਬਾਲਮੀਕੀ ਜੀ ਬੈਠੇ ਆ ਤੇ ਸਾਰਾ ਹੀ ਅੱਜ ਫਤਈਗੜ੍ਹ ਸਾਹਿਬ ਜ਼ਿਲ੍ਹਾ ਕੱਲਾ ਫਤਈਗੜ੍ਹ ਨਹੀਂ ਆਲੇ-ਦਾਲੇ ਵੀ ਸਾਰੇ ਆਨੰਦਪੁਰ ਸਾਹਿਬ ਲੁਧਿਆਣੇ 'ਚ ਹਰ ਪਾਸੇ ਇਹਨਾਂ ਦਾ ਆਪ ਦਾ ਆਹਰਾ ਤੇ ਸਾਰੇ ਗੁਰਸਿੱਖ ਤੇ ਪਰਿਵਾਰ ਨੇ ਕਿ ਜੋਸ਼ੀ ਜੀ ਤੁਹਾਡੇ ਪਰਿਵਾਰ ਫਾਰੇ ਅਸੀਂ ਵਾਦਾ ਹੋ ਰਿਹਾ ਵੀ ਤੁਸੀਂ ਗਰਗੜੀ ਚ ਲੈ ਕੇ ਤੁਸੀਂ ਦਿੱਲੀ ਦੇ ਪਰਿਵਾਰ ਵਾਦਾ ਹੋ ਬਦਤੀ ਭਾਜਪਾ ਹਾਂ ਇਹ ਰੱਬ ਦੀ ਬੜੀ ਕਿਰਪਾ ਹੈ ਤੇ ਮੈਂ ਆਪਣੇ ਵੱਲੋਂ ਕਿਉਂਕਿ ਸੀਐਮ ਸਾਹਿਬ ਨੇ ਅਸ਼ਵਨੀ ਜੀ ਨੇ ਸਾਡੇ ਪ੍ਰਧਾਨ ਜੀ ਵਰਕੇ ਉਹਨਾਂ ਨੇ ਜੁਆਇਨ ਕਰਾਇਆ ਮੈਂ ਕੇਂਦਰ ਵੱਲੋਂ ਖਾਸ ਤੌਰ ਤੇ ਇਨਾਂ ਦਾ ਵੈਲਕਮ ਕਰਦਾ ਇਨਾਂ ਦਾ ਜੀ ਆਇਆਂ ਕਰਦਾ ਤੇ ਬਹੁਤ ਵੱਡਾ ਬਾਲਾ ਜਿਹੜਾ ਪਾਰਟੀ ਨੂੰ ਮਿਲਿਆ ਨਾਲ ਸਾਡੇ ਬਿੱਟੂ ਜੀ ਮੇਰੇ ਨਾਮੀ ਨੇ ਰਾਜਤਿੰਦਰ ਸਿੰਘ ਜੀ ਇਹ ਵੀ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਤੇ ਤਕਰੀਬਨ 45 45000 ਤੋਂ ਉੱਤੇ ਇਹਨਾਂ ਨੂੰ ਵੋਟ ਪਈ ਅੱਜ ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਮੇਰਾ ਸਿਕੰਦਰ ਚੋਲਟੀ ਅਸੀਂ ਪੁਰਾਣੇ ਬੜੇ ਦੋਸਤ ਆ ਸਾਰੇ ਉਹਨਾਂ ਨੇ ਅੱਜ ਸਾਰੇ ਸਰਪੰਚਾਂ ਨਾਲ ਪੰਚਾਂ ਨਾਲ ਲੰਬਰਦਾਰ ਯੂਨੀਅਨ ਕਿਸਾਨ ਯੂਨੀਅਨ ਸਾਰਿਆਂ ਨਾਲ ਜੁਆਇਨ ਕੀਤਾ ਬਹੁਤ ਵੱਡੀ ਗੱਲ ਹੈਰਾਨਗੀ ਹੋਈ ਉਹਨੇ ਆ ਕੇ ਵੀ ਇੰਨਾ ਵੱਡਾ ਜਿਹੜਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਡੇ ਕੁਲਦੀਪ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਮੋਰਚਾ ਦੇ ਉਹ ਜੁਆਇਨ ਕੀਤੇ ਆ ਸਤਨਾਮ ਸਿੰਘ ਵੜੈਤ ਜੀ ਜੁਆਇਨ ਕੀਤੇ ਆ ਤੇ ਮੈਂ ਜੇ ਨੌਨ ਲੈ ਨਾ ਸਕਿਆ ਤਾਂ ਮਾਫੀ ਮੰਗਦਾ ਤੇ ਪਰਿਵਾਰ ਇਸ ਤਰੀਕੇ ਨਾਲ ਵੱਧ ਰਿਹਾ ਬਈ ਰੋਜ਼ ਕਿਤੇ ਨਾ ਕਿਤੇ ਰੋਜ਼ ਟੈਲੀਫੋਨ ਆਉਂਦੇ ਆ ਜੀ ਅਸੀਂ ਬੀਜੇਪੀ ਜੁਆਇਨ ਕਰਨੀ ਉਹ ਪਰਿਵਾਰ ਜੁਆਇਨ ਕਰ ਰਹੇ ਆ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਸਾਫ਼ ਸੁਥਰਾ ਅਕਸ ਆ ਜਿਨ੍ਹਾਂ ਨੂੰ ਪੰਜਾਬ ਦੇ ਲਈ ਹਮੇਸ਼ਾ ਉਹ ਕੁਝ ਕਰਨਾ ਚਾਹੁੰਦੇ ਸੀ ਤਾਂ ਸੀ ਪਰ ਕਈ ਵਾਰ ਸਰਕਾਰਾਂ ਐਸੀਆਂ ਪਾਰਟੀਆਂ ਆਈਆਂ ਜਿਨ੍ਹਾਂ ਨੇ ਮੌਕਾ ਨਹੀਂ ਦਿੱਤਾ ਪਰ ਅੱਜ ਨਰਿੰਦਰ ਮੋਦੀ ਜੀ ਜੋ ਉਹਨਾਂ ਦਾ ਪੰਜਾਬ ਪ੍ਰਤੀ ਪਿਆਰ ਆ ਜੋ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਉਹਨਾਂ ਦੀ ਪ੍ਰੇਮ ਭਾਵਨਾ ਨੂੰ ਦੇਖਦੇ ਹੋਏ ਹਮੇਸ਼ਾ ਜਦੋਂ ਵੀ ਕੋਈ 26 ਜਨਵਰੀ 15 ਅਗਸਤ ਕੋਈ ਦਿਨ ਐਸਾ ਤਾਂ ਹੋਵੇ ਜਿੱਦਣ ਉਹਨਾਂ ਨੇ ਗੁਰੂ ਦੀ ਗੱਲ ਨਾ ਕੀਤੀ ਹੋਵੇ ਸਿੱਖ ਪੰਥ ਦੀ ਗੱਲ ਨਾ ਕੀਤੀ ਹੋਵੇ ਪੰਜਾਬ ਦੀ ਗੱਲ ਨਾ ਕੀਤੀ ਹੋਵੇ ਇਸ ਕਰਕੇ ਉਹਨਾਂ ਨੂੰ ਦੇਖ ਕੇ ਪਰਿਵਾਰ ਸਾਰਾ ਵੱਡਾ ਹੋ ਰਿਹਾ ਜੁੜ ਰਿਹਾ ਧੰਨਵਾਦ ਜੀ Haryana ਕੇ ਜੋ ਮਸਲਾ ਹੋਇਆ ਹੈ ਉਸ ਵਿੱਚ ਕੇਂਦਰ ਸਰਕਾਰ ਦਾ ਕੀ ਰੋਲ ਹੈ ਕਿਉਂਕਿ ਲਗਾਤਾਰ ਦਬਾਅ ਪੜ ਰਹਾ ਹੈ ਕਿ ਜੀਜੀ ਨੂੰ ਹਟਾਇਆ ਜਾਏ ਉਸ ਦੀ ਗ੍ਰਿਫਤਾਰੀ ਕੀ ਮਾਨ ਪਰਿਵਾਰ ਕਰ ਰਹਾ ਹੈ ਉਹਦੇ ਪੋਸਮਾਰਟਮ ਕਰਤੀ ਹੋਣਾ ਤਾਂ ਉਸ ਪਰ ਸੈਂਟਰ ਦਾ ਕੀ ਦੇਖੋ ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ ਬੜਾ ਇਹ ਚਿੰਤਾ ਦੀ ਗੱਲ ਆ ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ ਆਈਐਸ ਨੇ ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਜ ਲਈ ਜਾਣਗੇ ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ ਸਾਡੇ ਪ੍ਰਧਾਨ ਜੀ ਅਸ਼wini ਜੀ ਨੇ ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਅੱਜ ਗੱਲ ਗਿਆ ਵੀ ਅੱਜ ਜਿਹੜਾ ਇਹ ਉਹਦੇ ਉੱਤੇ ਕਈ ਸੀਰੀਅਸ ਜੜੀਆਂ ਗੱਲਬਾਤ ਉਹ ਚੱਲ ਰਹੀ ਆ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇ ਆਪਾਂ ਨਾ ਫਿੱਟ ਨਹੀਂ ਆ ਬਲੇ ਨਹੀਂ ਕਰਦੇ ਉਹ ਤੋਂ ਆਪ ਦੇਖੋ ਬਹੁਤ ਸਾਡਾ ਪਰਿਵਾਰ ਵੀ ਮੈਂ ਵੀ ਕਾਂਗਰਸ ਸੀ ਪਰ ਤੁਸੀਂ ਇਹ ਗੱਲ ਕਿਉਂ ਹੋਈ ਉਹ ਹਾਲਾਤ ਕਿਉਂ ਬਣੇ ਚਾਹੇ 25000 ਤੋਂ ਉੱਤੇ ਲੋਕਾਂ ਨੂੰ ਉਹਦੇ ਵਿੱਚ ਬੀਜੇਪੀ ਵਾਲੇ ਵੀ ਉਹਦੇ ਵਿੱਚ ਅਕਾਲੀ ਦਲ ਵਾਲੇ ਵੀ ਉਹਦੇ ਵਿੱਚ ਪੁਲਿਸ ਵਾਲੇ ਵੀ ਉਹਦੇ ਵਿੱਚ ਕਾਂਗਰਸੀ ਵੀ ਆਮ ਲੋਕ ਵੀ ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇ ਡੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਹੈ ਚਾਹੇ ਦੇ ਨੋ ਪਾਸੇ ਜੋ ਕਿਸੇ ਪਾਸੇ ਹੋਵੇ ਪਰ ਉਹਦਾ ਮੋੜ ਕਿੱਥੋਂ ਵੱਜਿਆ ਉਹ ਮੋੜ ਵੱਜਿਆ ਜਦੋਂ ਅਕਾਲ ਤੱਕ ਸਾਫ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ ਦੋ ਨੰਬਰ ਦਾ ਹੀ ਰਿਹਾ ਹਰ ਵੇਲੇ ਕਦੇ ਫਾਈਨਾਂਸ ਕਦੇ ਹੋਮ ਕਦੇ ਡਿਫੈਂਸ ਇਦੋਂ ਘੱਟ ਤਾਂ ਕਦੇ ਮਹਿਕਮਾ ਹੀ ਨਹੀਂ ਮਿਲਿਆ ਉਹਨਾਂ ਨੂੰ ਉਹ ਬੰਦਾ ਅੱਜ ਇੰਦਰਾ ਗਾਂਧੀ ਉਹਨਾਂ ਨੂੰ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ। ਐਤੋਂ ਬੜੀ ਗੱਲ ਹੁਣ ਕੀ ਰਹਿ ਗਈ ਆ। ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ ਪੰਜਾਬ ਦੀ ਕਾਂਗਰਸ ਪਾਰਟੀ ਦੱਸੇਗਾ। ਵੀ ਕੀ ਜੋ ਸਤੰਬਰਮ ਉਹਨਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡਾ ਲੀਡਰ ਜੇ ਕਹਿ ਰਿਹਾ ਤੁਸੀਂ ਵੀ ਤਾਂ ਕਹੋ ਨਾ। ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ। ਇਹ ਪੰਜਾਬ ਕਾਂਗਰਸ ਪਾਰਟੀ ਇੱਕ ਕਦੇ ਆਪਣਾ ਸਟੈਂਡ ਸਪਸ਼ਟ ਕਰੇ ਪੰਜਾਬ ਚ ਤਾਂ ਹੋਇਆ ਏ ਇਹਨਾਂ ਦੇ ਮੂੰਹ ਚ ਕੀ ਗੂੰਗਰੂ ਪਿਆ ਇਹ ਦੱਸਣ ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਤ ਨੇ ਇਹ ਗੱਲ ਸਪਸ਼ਟ ਕਰਦੇ ਆ ਇਹ ਸਤੰਬਰ ਵਾਲੀ ਗੱਲ ਮੰਨਦੇ ਆ ਵੀ ਇੰਦਰਾ ਗਾਂਧੀ ਦੀ ਗਲਤੀ ਸੀ ਇਹ ਉਦੋਂ 84 ਦੇ ਦੰਗੇ ਹੋਏ ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਿਹਾ ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ ਸੰਸਥਾ ਅਵਾਰਡ ਦੇ ਰਹੀ ਹੈ ਅੱ비 ਇਹਨਾਂ ਨੇ 121 ਲੋਕਾਂ ਨੂੰ ਨੌਕਰੀਆਂ ਦਿੱਤੀਆਂ ਉਹ ਜ਼ਖਮ ਤਾਂ ਉਵੇਂ ਆ ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਪਰੇਤ ਦੇ ਆ ਦੂਜੇ ਪਾਸੇ راہੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ ਸਿੱਖਾਂ ਬਾਰੇ ਘੜੇ ਦੀ ਗੱਲ ਕਰਦਾ ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ ਤੇ ਜੋ ਚਤੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ ਇਹਨਾਂ ਦੇ ਸੀਐਲਪੀ ਲੀਡਰ ਇਹਨਾਂ ਦੇ ਜਿੰਨੇ ਵੀ بڑے ਆਗੂ ਨੇ ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ ਇਹਦੇ ਉੱਤੇ ਗੱਲ ਕਰਨ ਵੀ ਹਾਂ 인ਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ ਇਹ ਜਵਾਬ ਦੇ ਦੁਰਗਾਪੁਰੇ ਪਾਰਲੇ ਪਰ ਮੰਮਤਾ ਬਨਰਜੀ ਦਾ ਬਿਆਨ ਹੈ ਕਿ ਲੜਕੀਆਂ ਨੂੰ ਰਾਤ ਤੋਂ ਬਾਅਦ ਬੜੀ ਮੰਦਪਾਗੀ ਬੜੀ ਮੰਦਪਾਗੀ ਗੱਲ ਹੈ ਬੜੀ ਮੰਦਪਾਗੀ ਗੱਲ ਹੈ ਦੇਖੋ ਸਾਡੇ ਨਾਲ ਹੀ ਮੈਂਬਰ ਪਾਰਲੀਮੈਂਟਾ ਮਊਆ ਮਿਤਰਾ ਜੀ ਅੱਜ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਇਸ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਅੱਜ ਵੀ ਇਹ ਮੰਮਤਾ ਬਨਰਜੀ ਜੋ ਕਹਿ ਰਹੇ ਆ ਯਾਰ ਜਮਾਨਾ ਕਿੱਥੇ ਚਲਾ ਗਿਆ ਉਹ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਕੀ ਬਾਹਰ ਜਾਣ ਦੀ ਤੁਹਾਡੇ ਉਹ ਚ ਵੈਸਟਮਿੰਸਟਰ ਕਿੱਧਰ ਨੂੰ ਜਾ ਰਹੀ ਐ ਇਹ ਕੰਮ ਤੁਸੀਂ ਮੁੱਖ ਮੰਤਰੀ ਬਣੇ ਬੈਠੇ ਹੋ ਆਪ ਤਾਂ ਭਾਈ ਆਪਾਂ ਅੱਜ ਬਰਾਬਰਤਾ ਦੀ ਗੱਲ ਕਰਦੇ ਆਂ ਦੱਸੋ ਕਿੱਥੇ ਗੱਲ ਖੜੀ ਖੜੀ ਕਿ ਕਿਧਰ ਨੂੰ ਸੋਚ ਚਲੀ ਗਈ ਕੋਈ ਕੋਈ ਧੀਆ ਪੈਣਾ ਸਾਡੀਆਂ ਕੋਈ ਕੰਮ ਰਾਤ ਦਿਨੋ ਬਰਾਬਰ ਕੰਮ ਕਰ ਰਹੀਆਂ ਮੋਢਾ ਨਾ ਮੋਢਾ ਲਾ ਕੇ ਹਰ ਚੀਜ਼ 'ਚ ਅੱਗੇ ਨੇ ਤੇ ਆਪਾਂ ਉਹਨਾਂ ਨੂੰ ਕਹੀਏ ਵੀ ਤੁਸੀਂ ਰਾਤ ਨੂੰ ਨਾ ਜਾਇਓ ਸ਼ਰਮ ਦੀ ਗੱਲ ਆ ਜਿੰਨੀ ਨਿੰਦਿਆ ਕੀਤੀ ਜਾਵੇ ਉੰਨੀ ਥੋੜੀ ਓਪਨ ਹੈ ਜਾਂ ক্লোਜ਼ਡ ਕੇ ਨਹੀਂ ਆਪਾਂ ਦੇਖੋ ਦੋ ਗੱਲਾਂ ਆ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਏ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜੇ ਨਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਬੀਜੇਪੀ ਦਾ ਸਟੈਂਡ ਆ ਉਹ ਬਿਲਕੁਲ ਸਾਫ ਆ ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ ਬਾਰ ਬਾਰ ਮੈਂ ਕਹਿ ਚੁੱਕਿਆ ਬਾਰ ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋਗ ਕੈਪਟਨ ਸਾਹਿਬ ਨੇ ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ ਅਸੀਂ 选举ਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਇਹਨਾਂ ਨੇ ਤੇ ਅੱਜ ਸੀ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਝ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ 'ਤੇ ਬਿਠਾਉਣ ਨਾਲ ਇਹ ਜ਼ਿੰਮੇਵਾਰ ਨੇ ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਹੈ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਯਾ ਤਰਨ ਤਰਨ ਅਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ ਤੁਸੀਂ ਸਮਝਾਉਂਦੇ ਦੀ ਗੱਲ ਕਰ ਰਹੇ ਹੋ ਯਾਨੀ ਹਰਪ੍ਰੀਤ ਸਿੰਘ ਵਾਲੇ ਗੱਲਬਾਤ ਦੇ ਨਾਲ ਵੀ ਦੋਹਾਂ ਦੀ ਨੇੜਤਾ ਅਮਿਸ਼ਾ ਉਹਨਾਂ ਨਾਲ ਕਾਫੀ ਦੇਖੋ ਜੀ ਨਹੀਂ ਹਰਪ੍ਰੀਤ ਜੀ ਦਾ ਸਾਡੇ ਤਾਏ ਦੇ ਪੁੱਤ ਨੇ ਤਾਏ ਦੇ ਪੁੱਤ ਨਹੀਂ ਵੀ ਹਮੈਂ ਉਹੀ ਕਹਣਾ ਵੀ ਸਾਡਾ ਕਹਿੰਦਾ ਕਿਸੇ ਨਾਲ ਕੁਝ ਲੇੜਦਾ ਹੈ ਜੀ ਤੁਹਾਡੇ ਉਹ ਦੇਖੋ ਇੱਕ ਜਿਹੜੇ ਇੱਕ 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 ਮੇਰੇ ਦਾ ਬਹੁਤ ਨਿੱਕੇ ਸੰਬੰਧ ਨਹੀਂ ਉਹ ਤਾਂ ਸਾਰੇ ਹੀ ਮਿਲਦੇ ਐਚ ਐਮ ਸਾਹਿਬ ਜਾਂ ਪ੍ਰਾਈਮ ਮਿੰਿਸਟਰ ਸਾਹਿਬ ਤੁਸੀਂ ਟਾਈਮ ਲਓ ਤੁਹਾਨੂੰ ਵੀ ਮਿਲਣਗੇ ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇਹ ਪੋਸੀਬਲ ਆ ਵੀ ਨਾ ਹੁੰਦੀ ਹੋਵੇ ਇੱਕ ਇੱਕ ਤਖਤ ਸਾਹਵਾ ਸਾਡਾ ਐਡੇ-ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ ਚ ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ ਚ ਤੇ ਕਿੱਡੇ-ਕੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਆ ਠੀਕ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ ਬੀਜੇਪੀ ਦੇ આરોਪ ਲੱਗ ਰਹੇ ਕਾਂਗਰਸ ਕੇ ਰੀਏ ਕਿ ਬੀਜੇਪੀ ਆਰਐਸਡੀ ਮਨੋਵਧੂ ਨੂੰ ਤੇ ਚੱਲ ਰਹੀ ਹੈ ਤੇ ਦਲਿਤਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ ਬਾਈਪੁਰਨ ਦੇ ਮਾਮਲੇ ਅੱਜ ਮੈਂ ਬੈਠਾ ਹਾਂ ਤੁਹਾਡੇ ਕੋਲ ਮੰਤਰੀ ਮੈਂ ਕਿਹਦਾ ਹਾਂ ਰੇਲਵੇ ਦਾ ਜਾਤਪਾਤ ਚ ਪੈਣਾ ਨਹੀਂ ਚਾਹੀਦਾ ਅੱਜ ਰੇਲਵੇ ਬੋਰਡ ਦਾ ਸੀਆਰਬੀ ਇਹਨੂੰ ਕਹਿੰਦੇ ਆ ਚੇਅਰਮੈਨ ਸਭ ਤੋਂ ਉੱਤੇ ਕੈਬਨਿਟ ਸੈਕਟਰੀ ਤੋਂ ਬਾਅਦ ਰੇਲਵੇ ਚੇਅਰਮੈਨ ਹੁੰਦਾ ਹੈ ਉਹ ਕੌਣ ਨੇ ਇਹ ਇਸ ਕਰਕੇ ਆ ਇੱਧਰ ਨਾਲ ਕੌਣ ਬੈਠੇ ਆ ਵੀ ਇਹ ਗੱਲਾਂ ਯਾਰ ਦੇਖੋ ਇੱਕ ਮੈਂ ਇਸ ਗੱਲ 'ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਜਦੋਂ ਵੀ ਆਪਣੀ ਕੋਈ ਗੱਲ ਵਿੱਚ ਰੱਖ ਦੋ ਨਾ ਉਹ ਗੱਲ ਨੂੰ ਉਲਝਾਉਣ ਦਾ ਕੰਮ ਵੱਧ ਕਰਦੀ ਹੈ ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਫੈਸਲਾ ਕਰਨ ਦੋ ਜਿਹੜੇ ਰੋਟੀਆਂ ਸੇਕਨ ਵਾਲੇ ਨੇ ਇਹ ਚਰਨਜੀਤ ਚੰਨੀ ਇਹ ਕੀ ਕਹਿੰਦੇ ਸੀਗੇ ਇਹ ਕੈਪਟਨ ਸਾਹਿਬ ਦੇ ਮੂਰੇ ਇਹਨਾਂ ਨੇ ਕੀ ਕਿਹਾ ਸੀ ਯਾਦ ਆ ਉਹ ਇਹਨਾਂ ਨੇ ਐਡੀ ਵੱਡੀ ਤੋਹੀਨ ਕੀਤੀ ਸਾਡੇ ਅਸੀ ਪਰਿਵਾਰ ਪਰਿਵਾਰਾਂ ਦੀ ਇਹ ਕਹਿੰਦੇ ਅਸੀਂ ਤਾਂ ਸਾਂਝੀ ਆ। ਇਹ ਕੈਪਟਨ ਸਾਹਿਬ ਦੇ ਮੂਹਰੇ ਚੰਨੀ ਸਾਹਿਬ ਨੇ ਕਿਹਾ। ਉਦੋਂ ਸ਼ਰਮ ਨਹੀਂ ਆਈ ਇਹ ਗੱਲ ਕਰਦੇ ਤੁਹਾਨੂੰ। ਵੀ ਤੁਸੀਂ ਇੰਨਾ ਥੱਲੇ ਡੇਗੇ ਵੀ ਤੁਸੀਂ ਆਹ ਗੱਲ ਕਹਿਤੀ ਕੈਪਟਨ ਸਾਹਿਬ ਦੇ ਮੂਹਰੇ ਉਹ ਸਟੇਜ ਤੇ। ਹਾਦ ਤੋ ਨਹੀਂ ਤੁਸੀਂ ਕਹਿੰਦੇ ਹੋਏ ਇਹ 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 ਲੋਕਾਂ ਨੂੰ ਸਲਾਮਾ ਦਿੰਨੇ ਆ। ਉਦੋਂ ਤੁਸੀਂ ਕਿਹਾ ਸੀ ਅਸੀਂ ਸਾਂਝੀ ਆ। ਉਦੋਂ ਸੱਟ ਨਹੀਂ ਵੱਜੀ। ਨਾਲੇ ਇਹ ਗੱਲ ਮਤਲਬ ਪਤਾ ਨਹੀਂ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਗਈ ਕੀ ਹੋਇਆ ਕੀ ਨਹੀਂ ਹੋਇਆ ਪੰਜਾਬ ਵਾਲੇ ਆ ਮੈਂ ਮੰਨਦਾ ਪੰਜਾਬ ਦੇ ਵਿੱਚ ਤਾਂ ਜੇ ਆਮ ਆਦਮੀ ਵਾਲੇ ਸਿਆਸਤ ਕਰਦੇ ਆ ਐਸਐਸਪੀ ਕੌਣ ਆ ਇੱਥੇ ਐਸਐਸਪੀ ਕੌਣ ਆ ਦੱਸੋ ਪੰਜਾਬ ਦਾ ਨਾ ਬੀਜੀਪੀ ਜਿਹੜਾ ਆਉਂਦਾ ਏ ਉਹ ਯੂਟੀ ਕੈਡਰ ਦਾ ਹੁੰਦਾ ਏ ਬਿੱਤੀ ਐਸਐਸਪੀ ਆ ਜਿਹੜਾ ਹਰਿਆਣੇ ਦੇ ਹੁੰਦੇ ਆ ਐਸਐਸਪੀ ਤਾਂ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭੇਜੀ ਹੋਈ ਆ ਤੇ ਸਾਰੇ ਹੀ ਗਲਤ ਹੋ ਗਏ ਯਾਰ ਇਸ ਗੱਲ ਦਾ ਜਵਾਬ ਵੀ ਦੇ ਦੇਣ ਤੁਸੀਂ ਸਾਡੇ 'ਤੇ ਉਂਗਲੀਆਂ ਕਰਦੇ ਹੋ ਤੇ ਐਸਐਸਪੀ ਤਾਂ ਪੰਜਾਬ ਦੀ ਆ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੂੰ ਬਥੇਰੇ ਫਿਰ ਵੀ ਪਰਚਾ ਕਿਵੇਂ ਹੋਇਆ ਜੀ ਕੀ ਨਹੀਂ ਹੋਇਆ ਥੈਂਕ ਯੂ ਜੀ ਬਾਬਾ ਜੀ ਦਾ ਨਾਮ ਪ੍ਰਤੀਗ ਅੱਜ ਜੀ ਦਾ ਸੰਗੀਤ ਵੀ ਆ ਤਾ ਰਿਹਾ ਸਾਪ ਤੀਕ ਡਿਮਾਂਡ ਆਈ ਹੈ ਕਿ ਉਪਸ਼ਟ ਇਹਨਾ ਚੱਲੇਗਾ ਜਦ ਤੱਕ ਲੋਕ ਆਪਣਾ ਸਤਨ ਅਲੱਗ-ਅਲੱਗ ਬਿਲਕੁਲ ਮੈਨੂੰ ਇਹ ਚਿੱਠੀ ਮਿਲ ਗਈ ਆ ਸਾਡੇ ਜਿਹੜੇ ਉੱਥੇ ਦੇ ਮੰਤਰੀ ਨੇ ਉੱਥੇ ਦੇ ਐਮ ਐਲ اے ਨੇ ਮੰਤਰੀ ਦਾ ਬੈਂਸਾਤ ਬਹੁਤ ਧੰਦਾ ਮੈਂ ਇਸ ਗਲਤੀ ਧੰਨਵਾਦੀ ਹਾਂ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕੇ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ ਆਨੰਦ ਪ੍ਰਸਾਦ ਹੋਏ ਜੋ ਵੀ ਹੋਊਗਾ ਜਿਵੇਂ ਵੀ ਉਹ ਕਹਿਣਗੇ ਇਸ ਗੱਲ 'ਚ ਕੋਈ ਸਿਆਸਤ ਨਹੀਂ ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ ਕੋਈ ਕਮੀ ਰਹਿਣ ਨਹੀਂ ਦਿੰਦੇ ਮੈਂ ਉਹਨਾਂ ਨਾਲ ਗੱਲ ਵੀ ਕਰੂੰ ਉਸ ਤੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ ਹਰਿਆਣਾ ਗੁਰਦੁਆਰਾ ਕਮਨ ਢਿੰਡਾ ਸਾਹਿਬ ਦਿੱਲੀ ਵਾਲੇ ਸਾਡੇ ਜਿਹੜੇ ਖਾਲਸਾ ਚੀਫ ਦਵਾਨ ਵਾਲੇ ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ ਉਹ ਸਾਰਾ ਤਿਆਰ ਹੋ ਰਿਹਾ ਹੈ ਖਾਕਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚੱਲਣੀਆਂ ਚਾਹੀਦੀਆਂ ਕਿੱਥੋਂ ਕਿੰਨੀਆਂ ਚੱਲਣੀਆਂ ਚਾਹੀਦੀਆਂ ਰੇਲਵੇ ਸਟੇਸ਼ਨਸ ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ ਉਹਨਾਂ ਦੇ ਤੁਕ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ ਮਨੁੱਖਤਾ ਤੇ ਮਾਨਵਤਾ ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ ਤੇ ਅਸੀਂ ਉਹ ਬਣਾ ਰਹੇ ਹਾਂ ਮਹਿਕਮੇ ਨੂੰ ਕਿਹਾ ਗਿਆ ਏ ਪਰ ਜਿਹੜੀ ਉਹਨਾਂ ਨੇ ਸੁਝਾ ਦਿੱਤਾ ਏ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਏ ਉਨੂੰ ਕੀਤਾ ਜਾਊਗਾ ਰਾਤਰਾ ਬੈਠੇ ਬੈਠੋ ਲੈ ਕੇ ਤੇਰੀ ਚੱਲ ਰਹੀ ਹੈ ਕਿ ਚੱਲਣਗੀ 100% ਜੀ ਰਾਤਰਾ ਫੋਨ ਦੇ ਵਿੱਚ ਰੇਲ ਦੇ ਉਹਨਾਂ ਦੀ ਲੱਗਦੇ ਨਾਲ ਬਣਾਇਆ ਗਿਆ ਤੁਹਾਡੇ ਰੇਲਵੇ ਡਿਪਾਰਟਮੈਂਟ ਦਾ ਜੀ ਤੁਸੀਂ ਤਾਂ ਬਾਕੀ ਚੀਜ਼ ਹੀ ਗੱਲ ਹੀ ਆ ਗੱਲ ਹੀ ਆ ਉਹ ਗੱਲ ਕਿਤੇ ਚੱਲ ਪਈ ਉੱਥੇ ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ ਉਹ ਨਾਲੇ ਨਾਲੇ ਪਤਾ ਕੀ ਆ ਉਹ ਜਿਹੜਾ ਪੁਲਾ ਨਾ ਉਹ ਕਾਂਗਰਸ ਦੀ ਸਰਕਾਰ ਵੇਲੇ ਉਸ ਵੇਲੇ ਦਾ ਉਸ ਵੇਲੇ ਸਰਕਾਰ ਨੇ ਪਾਸ ਕਰਾਇਆ ਹੋਇਆ ਸੀ ਸਾਨੂੰ ਆਦਤ ਨਹੀਂ ਕਿਸੇ ਦਾ ਸ਼ਿਕਾਰ ਕੀਤਾ ਹੋਇਆ ਹਨ ਵਾਤ 3 ਵਜੇ ਜਿੱਥੇ ਵਿਜੈ ਸ਼ਾਮਲਾ ਜੀ 1057 ਔਰ ਦੁੱਖ ਵੀ ਹੁੰਦਾ ਵੀ ਬਜ਼ੁਰਗਾਂ ਨੇ ਇੰਨੀਆਂ ਘਾਲਣਾ ਕਰਕੇ ਪਾਰਟੀ ਨੂੰ ਬਣਾਇਆ ਸੀ ਪਾਰਟੀ ਸਥਾਪਿਤ ਕੀਤੀ ਸੀ ਔਰ ਉਹਨਾਂ ਚੀਜ਼ਾਂ ਤੋਂ ਅੱਜ ਸ਼ਰੋਨੀ ਅਕਾਲੀ ਦਲ ਬਹੁਤ ਦੂਰ ਜਾ ਚੁੱਕਿਆ ਉਹਦੇ ਵਿੱਚ ਹੀ ਸ਼ਰੋਨੀ ਕਮੇਟੀ ਬਣੀ ਉਸ ਵਾਰ 25 ਜਿਵੇਂ ਸ਼ਰੋਨੀ ਕਮੇਟੀ ਬਣੀ ਜਿਸ ਮਕਸਦ ਵਾਸਤੇ ਉਹ ਬਣੀ ਸੀ ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ ਅਕਾਲ ਤਖਤ ਦੀ ਮਰਿਆਦਾ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਮੈਂ ਸਮਝਦਾ ਵੀ ਇਹ ਸਾਰਾ ਜਿਹੜਾ ਅਕਾਲੀ ਦਲ ਦਾ ਵਿਸ਼ੋਕੜ ਹੈ ਅੱਜ ਬੈਕਫੁੱਟ ਤੇ ਜਾਣ ਦਾ ਕਾਰਨ ਬਹਿਬਲ ਕਲਾਂ ਤੋਂ ਸ਼ੁਰੂ ਹੁੰਦਾ। ਬਰਗਾੜੀ ਤੋਂ ਸ਼ੁਰੂ ਹੁੰਦਾ। ਔਰ ਖੇਲ ਜਿਹੜਾ ਕੰਮ ਹੈ ਉਹ ਦੋਸ ਸਮਰ ਦੀ ਜਿਹੜੀ ਘਟਨਾ ਹੈ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਦੇ ਸਾਹਮਣੇ ਉੱਥੇ ਇੱਕ ਸਜ਼ਾ ਲਈ ਗਈ। ਔਰ ਉਸ ਜਿਹੜੀ ਸਜ਼ਾ ਸਿੱਖ ਧਰਮ ਦੇ ਵਿੱਚ ਬਹੁਤ ਉੱਚਾ ਮੈਂ। ਉਹਦੀ ਕਿਤੇ ਅਪੀਲ ਨਹੀਂ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਪਰ ਕਾਸਤਕ ਸਾਹਿਬ ਨੇ ਜਿਹੜੀ ਸਜ਼ਾ ਦਿੱਤੀ ਉਹ ਧਾਰਮਿਕ ਸਜ਼ਾ ਦੇਣੀ ਹੈ ਕਿਸੇ ਨੂੰ ਫਾਂਸੀ ਨਹੀਂ ਦੇਣੀ ਪਾਠਵੱਦ ਕਰਾ ਲੈਣੇ ਆ ਵਰਤਰਾ ਦੀ ਸੇਵਾ ਝਾੜੂ ਦੀ ਸੇਵਾ ਜੋੜਿਆਂ ਦੀ ਸੇਵਾ ਉਹ ਕਰਨ ਤੋਂ ਬਾਅਦ ਚ ਅਰਦਾਸ ਕੀਤੀ ਪਰ ਮੁਖਸਰ ਸਾਹਿਬ ਦੀ ਧਰਤੀ ਤੇ ਜਾ ਕੇ ਫਿਰ ਉਹ ਕਾਸਤਕ ਸਾਹਿਬ ਨੂੰ ਹਸਰੋੜੇ ਚ ਪਾਤਾ ਵੀ ਮੈਂ ਤਾਂ ਮਜ਼ਾਕ ਚ ਹੱਸ ਕੇ ਕਹਿੰਦੇ ਮੈਂ ਤਾਂ ਵੀ ਸਜ਼ਾ ਦੇ ਦਿੱਤੀ ਉਹ ਤੋਂ ਬਾਅਦ ਜਿਹੜੀ ਚੀਜ਼ ਸਭ ਤੋਂ ਵੱਡੀ ਹੋਈ ਜਿਹੜੇ ਸਿੰਘ ਸਭਾ ਨੇ ਸਜ਼ਾ ਦਿੱਤੀ ਉਹ ਸਿੰਘ ਸਾਹਿਬ ਹੀ ਬਦਲਤੇ ਪਿੱਛੋਂ ਬੈਕਗ੍ਰਾਉਂਡ ਪਤਾ ਨਹੀਂ ਕੀ ਆ ਉਹਨਾਂ ਚੀਜ਼ਾਂ ਦੀ ਕੀ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬ ਹੀ ਚੇਂਜ ਕਰਤੇ ਸਿੰਘ ਸਾਹਿਬ ਜਦੋਂ ਚੇਂਜ ਕੀਤੇ ਅਸੀਂ ਵਰਕਰਾਂ ਸਿਰ ਮੀਟਿੰਗ ਰੱਖ ਕੇ ਉਹਦੀ ਵਿਰੋਧਤਾ ਕੀਤੀ ਮੈਨੂੰ ਕਹਿਣ ਲੱਗੇ ਵੀ ਵਿਰੋਧਤਾ ਕਿਉਂ ਕੀਤੀ ਮੈਂ ਜੀ ਵਰਕਰ ਚਾਹੁੰਦੇ ਆ ਵੀ ਆਪਾਂ ਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ ਕਾਲ ਤਖਤ ਦੇ ਮੁਤਾਬਕ ਚੱਲਣਾ ਹੈ ਇਹ ਨਹੀਂ ਵਰਕਰਾਂ ਨੂੰ ਮਗਰ ਲੱਗਦਾ ਆਪਣੀ ਮਗਰ ਲੱਗੀਦਾ ਮੈਂ ਹੀ ਵਰਕਰ